ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇਰਾ ਤੇਰਾ ਬੁਟੀਕ ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਆਪਾਂ ਬਹੁਤ ਵਧੀਆ। ਅੱਜ ਆਪਾਂ ਪੈਂਟ ਪਲਾਜ਼ੋ ਦੀ ਕਟਿੰਗ ਕਰਾਂਗੇ, ਇਹਦੀ ਆਪਾਂ ਪੋਕਟ ਵੀ ਲਾਵਾਂਗੇ, ਇਹਦੀ ਕਟਿੰਗ ਸਟਿਚਿੰਗ ਦੋਨੋਂ ਕਰਾਂਗੇ ਆਪਾਂ। ਇਹਦੀ ਪੋਕਟ ਵੀ ਤੁਹਾਨੂੰ ਮੈਂ ਦੱਸਾਂਗੀ ਕਿੱਦਾਂ ਲਗਾਣੀ ਆ। ਤੇ ਸਭ ਤੋਂ ਪਹਿਲਾਂ ਆਹ ਦੇਖ ਸਕਦੇ ਹੋ, ਪਹਿਲਾਂ ਆਪਾਂ ਕੀ ਕਰਦੇ ਹਾਂ, ਕੱਪੜਾ ਮਿਣਨੇ ਆ ਕਿ ਕਿੰਨਾ ਕੱਪੜਾ ਹੈਗਾ। ਮੈਨੂੰ ਲੱਗਦਾ ਹੈ ਕਿ ਢਾਈ ਮੀਟਰ ਕੱਪੜਾ ਹੈ ਮੇਰੇ ਕੋਲ, ਢਾਈ ਸਵਾ ਦੋ ਇੰਚ ਹੈ, ਸਵਾ ਦੋ ਮੀਟਰ ਹੈ, ਦੋ ਮੀਟਰ, ਹਾਂਜੀ ਢਾਈ ਮੀਟਰ ਮੇਰੇ ਕੋਲ ਕੱਪੜਾ ਹੈ। ਤੇ ਇਹਨੂੰ ਆਪਾਂ ਕਿਸ ਤਰ੍ਹਾਂ ਪਹਿਲਾਂ ਵਿਛਾਉਣਾ ਹੈ, ਆਪਾਂ ਪੁੱਠੇ ਸਾਈਡ ਤੇ ਕਟਿੰਗ ਕਰਾਂਗੇ ਇਹਦੀ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਇਹਦੀ ਬੈਕ ਸਾਈਡ ਤੇ ਨਿਸ਼ਾਨੀ ਲਗਾ ਲੈਣਾ, ਕਿਉਂਕਿ ਇਹਦਾ ਫਰੰਟ ਬੈਕ ਕੁਛ ਨਹੀਂ ਪਤਾ ਚੱਲਦਾ। ਇਸ ਤਰ੍ਹਾਂ ਬੈਕ ਸਾਈਡ ਤੇ ਮੈਂ ਨਿਸ਼ਾਨੀਆਂ ਲਗਾ ਲੈਣੀ ਹੁੰਦੀ ਹਾਂ, ਇਹਦਾ ਪੁੱਠ ਸਿੱਧ ਪਤਾ ਚੱਲ ਸਕੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਇੱਦਾਂ ਵਿਛਾ ਲੈਣਾ। ਤੇ ਐਕਸਲ ਸਾਈਜ਼ ਦਾ ਮੈਂ ਕਟਿੰਗ ਕਰਾਂਗੀ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਇਹਨੂੰ ਵਿਛਾ ਲੈਣਾ ਕੱਪੜੇ ਨੂੰ, ਸਾਰੇ ਕੱਪੜੇ ਨੂੰ ਵਿਛਾ ਲੈਣਾ। ਲੰਬਾਈ ਹੈਗੀ ਹੈ ਸੈਂਤੀ ਇੰਚ ਤੇ ਅਠੱਤੀ ਛੱਤੀ ਇੰਚ, ਯਾਨੀ ਕਿ ਛੱਤੀ ਇੰਚ ਇਹਦੀ ਕਮਰ ਹੈ। ਲੈਂਥ ਸੈਂਤੀ, ਕਮਰ ਛੱਤੀ, ਠੀਕ ਹੈ ਜੀ। ਤੇ ਪੌਂਚਾ ਮੈਂ ਇਹਦਾ ਮੋਰੀ ਯਾਨੀ ਕਿ ਮੈਂ ਸੱਤ ਇੰਚ ਰੱਖਾਂਗੀ, ਠੀਕ ਹੈ ਜੀ। ਤੇ ਆਸਣ ਇਹਦਾ ਹੈਗਾ ਬਾਰਾਂ ਇੰਚ। ਇਸ ਨਾਪ ਦੀ ਆਪਾਂ ਕਟਿੰਗ ਕਰਾਂਗੇ, ਠੀਕ ਹੈ ਜੀ। ਇਹ ਸਭ ਤੋਂ ਪਹਿਲਾਂ ਆਪਾਂ ਲੈਂਥ ਲਵਾਂਗੇ। ਪਹਿਲਾਂ ਆਪਾਂ ਇੱਥੋਂ ਦੋ ਇੰਚ ਲੈ ਲਾਂਗੇ ਉੱਪਰੋਂ, ਜਿਹੜਾ ਸਾਡਾ ਮਤਲਬ ਉੱਪਰ ਫੋਲਡ ਹੋਣਾ। ਜਾਂ ਤੁਸੀਂ ਮੈਂ ਇਹਦੇ ਮਤਲਬ ਰਾਊਂਡ ਸਾਈਡ ਹੀ ਇਲਾਸਟਿਕ ਪਾਵਾਂਗੀ। ਪਹਿਲਾਂ ਮੈਂ ਇੱਥੇ ਦੋ ਇੰਚ ਲੈ ਰਹੀ ਹਾਂ, ਡੇਢ ਦੋ ਇੰਚ ਲੈ ਸਕਦੇ ਤੁਸੀਂ, ਮੈਂ ਦੋ ਇੰਚ ਲੈ ਰਹੀ ਹਾਂ ਪਹਿਲੇ। ਦੋ ਇੰਚ ਲੈ ਕੇ ਠੀਕ ਹੈ ਜੀ, ਇੱਥੋਂ ਦੋ ਇੰਚ ਲੈ ਲਿਆ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਲੰਬਾਈ ਲਵਾਂਗੇ। ਲੰਬਾਈ ਦੀ ਹੈਗੀ ਸੈਂਤੀ ਇੰਚ, ਤਾਂ ਮੈਂ ਪੂਰੀ ਲੰਬਾਈ ਲੈ ਲਾਂਗੀ ਸੈਂਤੀ ਇੰਚ, ਠੀਕ ਹੈ ਜੀ। ਮੇਰੇ ਇੱਥੇ ਸੈਂਤੀ ਆ ਰਿਹਾ।
ਠੀਕ ਹੈ ਜੀ, ਸੈਂਤੀ ਇੰਚ ਲੰਬਾਈ ਲੈ ਲਈ। ਆਹ ਦੇਖ ਸਕਦੇ ਹੋ, ਇੱਥੋਂ ਮੈਂ ਸੈਂਤੀ ਇੰਚ ਲੰਬਾਈ ਲੈ ਲਈ। ਉਸ ਤੋਂ ਬਾਅਦ ਜਿੰਨਾ ਵੀ ਫੋਲਡ ਕਰਨਾ, ਮੈਂ ਦੋ ਇੰਚ ਫੋਲਡ ਕਰਨਾ ਨੀਚੇ ਤੇ ਦੋ ਇੰਚ ਐਕਸਟਰਾ ਲੈ ਲਾਂਗੇ ਆਪਾਂ। ਠੀਕ ਹੈ ਜੀ, ਦੋ ਇੰਚ ਐਕਸਟਰਾ ਲੈਣ ਤੋਂ ਬਾਅਦ ਆਪਾਂ ਕੀ ਕਰਨਾ, ਯਾਨੀ ਕਿ ਇਹਦੀ ਕਮਰ ਹੈਗੀ ਆ ਛੱਤੀ ਇੰਚ ਕਮਰ ਆ, ਛੱਤੀ ਨੂੰ ਆਪਾਂ ਚਾਰ ਨਾਲ ਡਿਵਾਈਡ ਕਰਨਾ। ਠੀਕ ਹੈ ਜੀ, ਆਹ ਦੇਖੋ, ਤੁਸੀਂ ਸਕੇਲ ਨਾਲ ਵੀ ਡਿਵਾਈਡ ਕਰ ਸਕਦੇ ਹੋ। ਆਹ ਦੇਖ ਸਕਦੇ ਹੋ ਤੁਸੀਂ, ਜਿੱਦਾਂ ਇਹਦੀ ਛੱਤੀ ਕਮਰ ਆ, ਛੱਤੀ ਨੂੰ ਆਪਾਂ ਇਦਾਂ ਇੰਚ ਟੇਪ ਨੂੰ ਫੋਲਡ ਕੀਤਾ, ਉਸ ਤੋਂ ਬਾਅਦ ਆਪਾਂ ਹੋਰ ਫੋਲਡ ਕਰਨਾ। ਆਹ ਦੇਖ ਸਕਦੇ ਹੋ ਕਿੰਨਾ ਬਚਦਾ, ਨੌਂ ਇੰਚ। ਠੀਕ ਹੈ ਜੀ, ਨੌਂ ਇੰਚ ਬਚਦਾ। ਆਹ ਦੇਖੋ, ਇੱਥੇ ਨੌਂ ਇੰਚ, ਨੌਂ ਇੰਚ ਲੈਣਾ ਪਹਿਲੇ ਆਪਾਂ। ਆਹ ਮੈਂ ਨੌਂ ਇੰਚ ਲਿਆ। ਉਸ ਤੋਂ ਬਾਅਦ ਆਪਾਂ ਡੇਢ ਦੋ ਇੰਚ ਐਕਸਟਰਾ ਲੈਣਾ ਵਾ। ਡੇਢ ਇੰਚ ਲੈ ਸਕਦੇ, ਦੋ ਇੰਚ, ਮੈਂ ਦੋ ਇੰਚ ਲੈ ਰਹੀ ਹਾਂ। ਦੋ ਇੰਚ ਲੈ ਲਿਆ, ਮਤਲਬ ਟੋਟਲ ਮੈਂ ਗਿਆਰਾਂ ਇੰਚ ਲੈ ਲਿਆ। ਗਿਆਰਾਂ ਇੰਚ ਲੈਣ ਤੋਂ ਬਾਅਦ ਆਪਾਂ ਇੱਥੋਂ ਵੀ ਮੈਂ ਆਸਣ ਵੀ ਮੈਂ ਗਿਆਰਾਂ ਇੰਚ ਲੈ ਰਹੀ ਹਾਂ। ਠੀਕ ਹੈ ਜੀ, ਗਿਆਰਾਂ ਇੰਚ ਆਸਣ ਲੈ ਲਿਆ ਮੈਂ, ਕਿਉਂਕਿ ਆਪਾਂ ਬੈਕ ਸਾਈਡ ਤੇ ਵਧਾ ਲੈਣਾ ਵਾ। ਮੈਂ ਗਿਆਰਾਂ ਇੰਚ ਆਸਣ ਲੈ ਲਿਆ। ਉਸ ਤੋਂ ਬਾਅਦ ਇੱਥੋਂ ਮੈਂ ਢਾਈ ਇੰਚ ਲੈ ਰਹੀ ਹਾਂ ਕਰੋਚ ਦੀ, ਦੋ ਜਾਂ ਢਾਈ ਇੰਚ ਲੈ ਸਕਦੇ ਹਾਂ। ਚਲ ਮੈਂ ਦੋ ਇੰਚ ਲੈ ਲੈਣੀ ਆ, ਕਿਉਂਕਿ ਇਹ ਕਿਹੜਾ ਹੈਲਥੀ ਹੈ ਜ਼ਿਆਦਾ, ਇਹ ਨਾਰਮਲ ਨਾਪ ਹੈ। ਇੱਥੇ ਮੈਂ ਦੋ ਇੰਚ ਲੈ ਲਿਆ। ਦੋ ਇੰਚ ਲੈਣ ਤੋਂ ਬਾਅਦ ਆਪਾਂ ਇੱਥੋਂ ਇਹਨੂੰ ਇਹਦਾ ਗੁਲਾਈ ਸ਼ੇਪ ਦੇ ਦੇਣੀ। ਸ਼ੇਪ ਦੇਣ ਤੋਂ ਬਾਅਦ ਆਪਾਂ ਕੀ ਕਰਨਾ, ਇਹਦਾ ਆਪਾਂ ਸੈਂਟਰ ਕਰ ਲੈਣਾ। ਆ ਦੇਖੋ, ਜਿੱਦਾਂ ਇਹਦਾ ਕਿੰਨਾ ਬਚਿਆ, ਚੌਦਾਂ ਇੰਚ। ਚੌਦਾਂ ਦਾ ਇੱਥੋਂ ਆਪਾਂ ਸੈਂਟਰ ਨਿਸ਼ਾਨੀ ਲਗਾ ਲੈਣੀ ਹੈ ਸੈਂਟਰ ਦੀ। ਠੀਕ ਹੈ ਜੀ, ਚੌਦਾਂ ਤੇ ਇੱਥੇ ਸੈਂਟਰ ਦੀ ਨਿਸ਼ਾਨੀ ਲਗਾ ਲਈ। ਤਾਂ ਨੀਚਿਓਂ ਆਪਾਂ ਤੇ ਪੌਂਚੇ ਤੋਂ ਵੀ ਆਪਾਂ ਚੌਦਾਂ ਇੰਚ ਲੈ ਕੇ ਇਹਦਾ ਸੈਂਟਰ ਕਰ ਲੈਣਾ। ਦੇਖੋ, ਤੋਂ ਚੌਦਾਂ ਇੰਚ ਲੈ ਕੇ ਤੇ ਸੱਤ ਇੰਚ ਇਹਦਾ ਸੈਂਟਰ ਕਰ ਲੈਣਾ। ਸੈਂਟਰ ਕਰਕੇ, ਠੀਕ ਹੈ ਜੀ, ਆਹ ਦੇਖੋ, ਇੱਕ ਇੱਥੇ ਪਹਿਲਾਂ ਆਪਾਂ ਇੱਕ ਲਾਈਨ ਬਣਾ ਦਾਂਗੇ ਸਿੱਧੀ, ਤੇ ਉਸ ਤੋਂ ਬਾਅਦ ਇੱਥੋਂ ਇੱਥੇ ਵੀ ਆਪਾਂ ਇੱਕ ਇਹਦੀ ਲਾਈਨ ਬਣਾ ਦਾਂਗੇ। ਠੀਕ ਹੈ ਜੀ, ਇੱਕ ਇਹ ਸੈਂਟਰ 'ਚ ਲਾਈਨ ਬਣ ਗਈ। ਉਸ ਤੋਂ ਬਾਅਦ ਆਪਾਂ ਪੌਂਚਾ ਲੈਣਾ। ਪੌਂਚਾ ਕਿੰਨਾ ਮੈਂ ਰੱਖਾਂਗੀ, ਸੱਤ ਇੰਚ। ਸੱਤ ਦਾ ਇੱਥੇ ਸੈਂਟਰ ਕਰਨਾ, ਸੱਤ ਦਾ ਤਿੰਨ ਤਿੰਨ ਛੇ, ਸਾਢੇ ਤਿੰਨ, ਸਾਢੇ ਤਿੰਨ ਆ ਰਿਹਾ ਨਾ, ਸਾਢੇ ਤਿੰਨ ਆਪਾਂ ਇੱਧਰੋਂ ਲਵਾਂਗੇ, ਯਾਨੀ ਕਿ ਤੇ ਸਾਢੇ ਤਿੰਨ ਆਪਾਂ ਇੱਧਰੋਂ ਲਵਾਂਗੇ। ਠੀਕ ਹੈ ਜੀ, ਯਾਨੀ ਕਿ ਸੱਤ ਇੰਚ ਲੈ ਲਿਆ ਪੌਂਚਾ। ਉਸ ਤੋਂ ਬਾਅਦ ਆਪਾਂ ਲਵਾਂਗੇ ਸ਼ੇਪਰ। ਉਸ ਤੋਂ ਬਾਅਦ ਆਹ ਵਾਲਾ ਮੈਂ ਸ਼ੇਪਰ ਲੈ ਰਹੀ ਹਾਂ, ਇਹਨੂੰ ਆਪਾਂ ਪੌਂਚੇ ਨਾਲ ਮਿਲਾ ਦੇਣਾ। ਇੰਨਾ ਵਧੀਆ ਫਿਟਿੰਗ ਬਣੇਗਾ ਨਾ।
ਇੱਕ ਵਾਰ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ, ਇਸ ਤਰ੍ਹਾਂ ਬਹੁਤ ਹੀ ਵਧੀਆ ਬਣੇਗਾ ਤੁਹਾਡਾ। ਉਹ ਤੋਂ ਬਾਅਦ ਇੱਥੋਂ ਵੀ ਆਪਾਂ ਇੱਧਰਲੀ ਸਾਈਡ ਤੋਂ ਆਪਾਂ ਇੱਧਰ ਨੂੰ ਇੱਧਰ ਆਵਾਂਗੇ। ਠੀਕ ਹੈ ਜੀ। ਤਾਂ ਇੱਥੋਂ ਵੀ ਆਪਾਂ ਥੋੜੀ ਜਿਹੀ, ਠੀਕ ਹੈ ਜੀ, ਇੱਥੋਂ ਆਪਾਂ ਇੱਦਾਂ ਇਹਦੇ ਨਾਲ ਇੱਥੋਂ ਥੋੜੀ ਜਿਹੀ ਇੱਥੋਂ ਮਾੜੀ ਜਿਹੀ ਹਾਫ ਇੰਚ ਦੀ ਕਾਟ ਪਾ ਦਾਂਗੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਕਟਿੰਗ ਕਰ ਦੇਣਾ। ਉਸ ਤੋਂ ਬਾਅਦ ਆ ਦੇਖੋ, ਇਹਨੂੰ ਪੌਂਚੇ ਨੂੰ ਆਪਾਂ ਫੋਲਡ ਕਰਕੇ ਕਟਿੰਗ ਕਰਾਂਗੇ। ਜਦੋਂ ਆਪਾਂ ਫੋਲਡ ਕਰਦੇ ਹਾਂ ਤੇ ਸਾਡਾ ਇੱਥੋਂ ਸਾਈਡ ਤੋਂ ਕੱਪੜਾ ਘੱਟ ਸਕਦਾ, ਇਸ ਲਈ ਮੈਂ ਤਾਂ ਕਰਕੇ ਬਾਹਰ ਨੂੰ ਕਟਿੰਗ ਕੀਤੀ ਹੈ। ਇਹ ਹੋ ਗਿਆ ਮੇਰਾ ਫਰੰਟ ਪੀਸ ਪਲਾਜੋ ਦਾ। ਇਹਦਾ ਵੀ ਆਪਾਂ ਥੋੜਾ ਸੈਂਟਰ 'ਚ ਇੱਕ ਨਿਸ਼ਾਨ ਲਗਾਵਾਂਗੇ, ਕਿਉਂਕਿ ਮੈਂ ਥੋੜੀ ਜਿਹੀ ਪਲੇਟ ਪਾ ਦਾਂਗੀ ਇੱਥੇ, ਜਿਹੜਾ ਫਰੰਟ ਬੈਕ ਪੀਸ ਪਤਾ ਚੱਲ ਸਕੇ। ਠੀਕ ਹੈ ਜੀ। ਫਰੰਟ ਪੀਸ ਕਟਿੰਗ ਹੋ ਗਿਆ। ਉਸ ਤੋਂ ਬਾਅਦ ਆਪਾਂ ਬੈਕ ਪੀਸ ਕਟਿੰਗ ਕਰਨਾ। ਬੈਕ ਵੀ ਆਪਾਂ ਇਸ ਤਰ੍ਹਾਂ ਵਿਛਾ ਲੈਣਾ। ਉਸ ਤੋਂ ਬਾਅਦ ਕੀ ਕਰਨਾ, ਇੱਥੋਂ ਆਪਾਂ ਦੋ ਇੰਚ ਬੈਕ ਪੀਸ ਲਾ ਜ਼ਿਆਦਾ ਲਵਾਂਗੇ। ਆ ਦੇਖੋ ਇੱਥੋਂ ਇਦਾਂ। ਠੀਕ ਹੈ ਜੀ। ਤੇ ਆਪਾਂ ਕੁਛ ਨਹੀਂ ਕਰਨਾ, ਸਾਰੇ ਨਿਸ਼ਾਨੇ ਲਗਾਉਣੀਆਂ। ਇੱਥੋਂ ਦੋ ਇੰਚ ਜ਼ਿਆਦਾ ਲੈ ਲਿਆ, ਇੱਥੋਂ ਆਪਾਂ ਇਹਨੂੰ ਇੱਧਰ ਚੁੱਕ ਕੇ ਰੱਖ ਦੇਣਾ। ਠੀਕ ਹੈ ਜੀ। ਇੱਥੋਂ ਆਪਾਂ ਇਹਨੂੰ ਚੁੱਕ ਕੇ ਇੱਥੇ ਰੱਖਤਾ। ਤੇ ਆਸਣ ਵਾਲੀ ਸਾਈਡ ਤੋਂ ਇੱਥੋਂ ਆਪਾਂ ਦੋ ਇੰਚ ਜ਼ਿਆਦਾ ਲੈਣਾ। ਆ ਦੇਖੋ, ਇੱਦਾਂ ਦੋ ਇੰਚ ਜ਼ਿਆਦਾ ਲਿਆ। ਉਹ ਤੋਂ ਬਾਅਦ ਆਪਾਂ ਇੱਥੋਂ ਇੰਚੀ ਟੇਪ ਇੱਦਾਂ ਰੱਖਣਾ ਤੇ ਇੱਥੋਂ ਇਹਨੂੰ ਇਹਦੇ ਨਾਲ ਮਿਲਾ ਲੈਣਾ ਇਹਦਾ ਤਿਰਛਾ। ਠੀਕ ਹੈ ਜੀ। ਤੇ ਬਾਕੀ ਆਪਾਂ ਪਹਿਲਾਂ ਆਪਾਂ ਇਹਦੇ ਨਾਲ ਨਾਲ ਕਟਿੰਗ ਕਰਾਂਗੇ, ਫਿਰ ਆਪਾਂ ਇਹਨੂੰ ਇੱਧਰ ਨੂੰ ਕਰ ਲਾਂਗੇ। ਆ ਦੇਖਿਓ, ਪਹਿਲਾਂ ਆਪਾਂ ਇੱਥੋਂ ਵੀ ਕਟਿੰਗ ਕਰ ਸਕਦੇ ਹਾਂ। ਪਹਿਲਾਂ ਆਪਾਂ ਇਹਦੀ ਕਿਨਾਰੀ ਕਟਿੰਗ ਕਰਾਂਗੇ, ਇੱਧਰਲੀ ਸਾਈਡ ਤੋਂ ਕਟਿੰਗ ਕਰ ਲਾਂਗੇ।
ਹੁਣ ਕੀ ਕਰਨਾ ਆਪਾਂ, ਇਹਨੂੰ ਪਲਾਜ਼ੋ ਨੂੰ ਚੁੱਕਣਾ, ਜਿਹੜਾ ਦੋ ਇੰਚ ਐਕਸਲ ਹੈ ਇੱਥੋਂ ਇੱਦਾਂ ਰੱਖ ਦੇਣਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੋਂ ਵੀ ਕਟਿੰਗ ਕਰ ਲਾਂਗੇ। ਠੀਕ ਹੈ ਜੀ, ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਿਆ, ਜ਼ਿਆਦਾ ਗਿਣਤੀ ਮਿੰਤੀ ਕਰਨ ਦੀ ਲੋੜ ਨਹੀਂ। ਇਹ ਹੋ ਗਈ ਮੇਰੀ ਪਲਾਜ਼ੋ ਦੀ ਕਟਿੰਗ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਪਾਂ ਪਲਾਜ਼ੋ ਦੀ ਕਟਿੰਗ ਕਰ ਲਈ ਹੈ ਤੇ ਉਸ ਤੋਂ ਬਾਅਦ ਆਪਾਂ ਇਹਦੀ ਪੋਕਿਟ ਕਟਿੰਗ ਕਰਾਂਗੇ। ਆ ਸਾਈਡ ਤੋਂ ਕੱਪੜਾ ਬਚਿਆ, ਆਪਾਂ ਤੇਰਾਂ ਇੰਚ ਪੋਕਿਟ ਦੀ ਲੰਬਾਈ ਰੱਖਾਂਗੇ। ਠੀਕ ਹੈ ਜੀ, ਲੰਬਾਈ ਰੱਖਣ ਤੋਂ ਬਾਅਦ ਇੱਕ ਸਾਈਡ ਤੋਂ ਆਪਾਂ ਸੱਤ ਇੰਚ ਲੈਣਾ, ਇੱਧਰੋਂ ਆਪਾਂ ਸੱਤ ਇੰਚ ਲਿਆ, ਇੱਧਰੋਂ ਆਪਾਂ ਛੇ ਇੰਚ ਲਿਆ, ਇੱਕ ਇੰਚ ਕੱਟ ਕਰਕੇ। ਠੀਕ ਹੈ ਜੀ, ਤਾਂ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ। ਮਿਲਾਉਣ ਤੋਂ ਬਾਅਦ ਇੱਥੋਂ ਆਪਾਂ ਇਹਦੀ ਗੁਲਾਈ ਦੇਣਾ। ਇਹ ਹੈ ਫੋਲਡ ਕੱਪੜਾ। ਠੀਕ ਹੈ ਜੀ, ਆ ਦੇਖ ਸਕਦੇ ਹੋ। ਸਿੰਗਲ ਕੱਪੜੇ ਦੀ ਕਟਿੰਗ ਕਰਨੀ ਹੈ ਤਾਂ ਉਹ ਵੀ ਆਪਾਂ ਇਸ ਤਰ੍ਹਾਂ ਹੀ ਦੋ ਪੀਸ ਜੋੜ ਲੈਣੇ। ਠੀਕ ਹੈ ਜੀ, ਇਹ ਹੋ ਗਈ ਮੇਰੀ ਪੋਕਿਟ ਦੀ ਕਟਿੰਗ। ਪਲਾਜ਼ੋ ਦੀ ਕਟਿੰਗ ਹੋ ਚੁੱਕੀ ਹੈ।
ਤੇ ਪਲਾਜ਼ੋ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਇਹਦੀ ਸਟਿਚਿੰਗ ਕਰਾਂਗੇ। ਦੇਖ ਸਕਦੇ ਤੁਸੀਂ ਮੇਰੀ ਪਲਾਜ਼ੋ ਦੀ ਕਟਿੰਗ ਹੋ ਗਈ ਆ ਤੇ ਬਹੁਤ ਹੀ ਵਧੀਆ। ਤੇ ਤੁਹਾਨੂੰ ਕਿੱਦਾਂ ਲੱਗੀ? ਤੇ ਉਸ ਤੋਂ ਬਾਅਦ ਆਪਾਂ ਸਟਿਚਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇਹਦੇ ਆਸਨ ਜੋੜਾਂਗੇ, ਫਰੰਟ ਔਰ ਬੈਕ। ਇਹ ਪੋਕਿਟ ਹੈ, ਇਹਨੂੰ ਸਾਈਡ ਤੇ ਰੱਖਾਂਗੇ ਪਹਿਲੇ, ਤੇ ਇਹਦੇ ਮਤਲਬ ਦੋਨੋਂ ਆਸਨ ਜੋੜ ਦਾਂਗੇ। ਪਹਿਲਾਂ ਫਰੰਟ ਆਸਨ ਦੀ ਸੀਨ ਲਗਾਵਾਂਗੇ, ਫਿਰ ਬੈਕ ਦੀ ਸੀਨ ਲਗਾਵਾਂਗੇ। ਚਲੋ ਜੀ, ਆਪਾਂ ਸੀਨ ਲਗਾ ਦਿੰਦੇ ਹਾਂ। ਤੇ ਆਹ ਦੇਖ ਸਕਦੇ ਹੋ ਕਿ ਮੈਂ ਇਹਦੀਆਂ ਸੀਨਾਂ ਲਗਾਤੀਆਂ। ਆਹ ਦੇਖ ਸਕਦੇ ਹੋ ਕਿ ਦੋਨੋਂ ਆਸਨ ਜੋੜਦੇ, ਤੁਸੀਂ ਸੀਨ ਵੀ ਦਬਾ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਖੋਲ੍ਹ ਲੈਣਾ ਤੇ ਆਹ ਦੇਖ ਸਕਦੇ ਹੋ ਤੁਸੀਂ ਕਿ ਆਹ ਬੈਕ ਪੀਸ ਵੀ ਤੁਹਾਨੂੰ ਮੈਂ ਖੋਲ੍ਹ ਕੇ ਦਿਖਾਉਂਦੀ ਹਾਂ। ਆਹ ਦੇਖੋ, ਬੈਕ ਪੀਸ ਵੀ ਆਪਾਂ ਸੀਨ ਲਗਾਤੀ ਆ। ਤੇ ਉਸ ਤੋਂ ਬਾਅਦ ਆਪਾਂ ਫਰੰਟ ਪੀਸ ਲਵਾਂਗੇ। ਫਰੰਟ ਪੀਸ ਲੈਣ ਤੋਂ ਬਾਅਦ ਆਪਾਂ ਫਰੰਟ ਪੀਸ ਦੇ ਆ ਇੱਕ ਸਾਈਡ ਤੇ, ਆ ਦੇਖੋ ਇੱਧਰਲੀ ਸਾਈਡ ਤੇ, ਲੈਫਟ ਸਾਈਡ ਤੇ ਆਪਾਂ ਇਹਦੀ ਪੋਕਟ ਲਗਾਵਾਂਗੇ। ਠੀਕ ਹੈ ਜੀ, ਆਹ ਦੇਖ ਸਕਦੇ ਤੁਸੀਂ। ਤੇ ਸਭ ਤੋਂ ਪਹਿਲਾਂ ਆਪਾਂ ਇੰਚ ਟੇਪ ਲਵਾਂਗੇ। ਇੰਚ ਟੇਪ ਲੈ ਕੇ ਇੱਥੋਂ ਆਪਾਂ ਤਿੰਨ ਇੰਚ ਆਪਾਂ ਪਹਿਲਾਂ ਇੱਥੇ ਨਿਸ਼ਾਨੀ ਲਗਾਵਾਂਗੇ। ਤਿੰਨ ਇੰਚ ਦੀ ਨਿਸ਼ਾਨੀ ਲਗਾ ਕੇ ਉਸ ਤੋਂ ਬਾਅਦ ਆਪਾਂ ਇੱਥੋਂ ਸਾਢੇ ਪੰਜ ਛੇ ਇੰਚ ਦੀ ਨਿਸ਼ਾਨੀ ਲਗਾਉਣੀ ਹੈ, ਠੀਕ ਹੈ। ਮੈਂ ਸਾਢੇ ਪੰਜ ਲਗਾਈ ਹੈ, ਤੁਸੀਂ ਛੇ ਇੰਚ ਦੀ ਲਗਾਉਣੀ ਆ, ਕਿਉਂਕਿ ਮੇਰਾ ਹੱਥ ਪਤਲਾ ਹੈ ਤੇ ਜੇ ਕਿਸੇ ਦਾ ਹੱਥ ਭਾਰਾ ਤਾਂ ਛੇ ਇੰਚ ਦੀ ਜ਼ਰੂਰ ਲਗਾਇਓ, ਜੇ ਇਹ ਤੋਂ ਵੀ ਭਾਰਾ ਤਾਂ ਸਾਢੇ ਛੇ ਲਗਾਇਓ, ਹੈਵੀ ਨਾਪ ਹੈ ਜਿਹਦਾ, ਠੀਕ ਹੈ ਜੀ। ਤੇ ਆਹ ਦੇਖੋ ਮੈਂ ਸਾਢੇ ਪੰਜ ਲਗਾਈ ਆ। ਉਹ ਤੋਂ ਬਾਅਦ ਆਪਾਂ ਕੀ ਕਰਨਾ, ਲੈਣੀ ਆ ਪੋਕਿਟ ਜਿਹੜੀ ਕਟਿੰਗ ਕੀਤੀ ਆ, ਆਹ ਦੇ ਪੋਕਿਟ ਇਹਦੇ ਉੱਪਰ ਰੱਖ ਕੇ ਜਿਹੜਾ ਗੁਲਾਈ ਵਾਲਾ ਸਾਈਡ ਆ ਉਹ ਆਪਾਂ ਨੀਚੇ ਰੱਖਾਂਗੇ। ਇਹਨੂੰ ਪੋਕਿਟ ਨੂੰ ਆਪਾਂ ਇੱਦਾਂ ਖੋਲ੍ਹ ਲਾਂਗੇ, ਠੀਕ ਹੈ ਜੀ। ਇਹ ਸਿੱਧਾ ਸਾਈਡ ਆ ਪੋਕਿਟ ਦਾ, ਅੰਦਰ ਵਾਲੀ ਸਾਈਡ 'ਤੇ ਦੇਖ ਸਕਦੇ ਤੁਸੀਂ। ਤੇ ਉਸ ਤੋਂ ਬਾਅਦ ਇਹ ਜਿੱਥੇ ਹੀ ਆਪਾਂ ਬਾਕਸ ਬਣਾਇਆ ਉੱਥੋਂ ਹਾਫ ਇੰਚ ਉੱਪਰ ਰੱਖ ਕੇ ਪੋਕਿਟ ਰੱਖਣੀ ਆ। ਦੇਖੀਏ ਨਿਸ਼ਾਨੀ ਤੋਂ ਹਾਫ ਇੰਚ ਉੱਪਰ ਕਰਨੀ ਆ ਪੋਕਿਟ ਦਾ ਕੱਪੜਾ, ਠੀਕ ਹੈ ਜੀ। ਉਸ ਤੋਂ ਬਾਅਦ ਇੱਦਾਂ ਹੀ ਆਪਾਂ ਇਹਦੇ ਉੱਪਰ ਨਿਸ਼ਾਨੀ ਲਗਾ ਲੈਣੀ। ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਇਹ ਜਿੱਥੇ ਬਾਕਸ ਬਣਾਇਆ ਇੱਥੇ ਆਪਾਂ ਸੀਨ ਲਗਾਵਾਂਗੇ, ਠੀਕ ਹੈ ਜੀ। ਇੱਥੇ ਸੀਨ ਲਗਾਉਣੀ, ਸਫਾਈ 'ਚ ਸੀਨ ਲਗਾਉਣੀ ਹੈ ਤੇ ਇੱਥੋਂ ਆਪਾਂ ਸੀਨ ਲਗਾ ਲੈਣੀ ਆ। ਆਹ ਦੇਖ ਸਕਦੇ ਹੋ ਕਿ ਹਾਫ ਇੰਚ ਦਾ ਉੱਪਰ ਮੈਂ ਕੱਪੜਾ ਛੱਡਿਆ, ਠੀਕ ਹੈ ਜੀ। ਤੇ ਇੱਦਾਂ ਇਹਦੇ ਬਾਕਸ ਇੱਦਾਂ ਬਣਾ ਦੇਣਾ। ਨਿਸ਼ਾਨੀ ਸੀਨ ਲਗਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇੱਥੇ ਕੋਰਨਰਾਂ ਦੇ ਛੋਟੇ ਛੋਟੇ ਕੱਟ ਲਗਾਵਾਂਗੇ। ਕੱਟ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਪੋਕਟ ਨੂੰ ਅੰਦਰ ਵਾਲੀ ਸਾਈਡ 'ਤੇ ਕਰ ਲੈਣਾ ਇੱਦਾਂ ਕਰਕੇ, ਤੇ ਇਹਨੂੰ ਸੈੱਟ ਕਰ ਲੈਣਾ ਚੰਗੀ ਤਰ੍ਹਾਂ ਕਿ ਇਹਨੂੰ ਆਪਾਂ ਪ੍ਰੈਸ ਵੀ ਕਰ ਸਕਦੇ ਹਾਂ, ਪ੍ਰੈਸ ਕਰਕੇ ਸੈੱਟ ਕਰ ਲਾਂਗੇ ਇਹਨੂੰ। ਮੈਂ ਇਸ ਤਰ੍ਹਾਂ ਹੀ ਕਰ ਰਹੀ ਹਾਂ ਕਿਉਂਕਿ ਕੋਟਨ ਦਾ ਕੱਪੜਾ ਤੇ ਬੜਾ ਵਧੀਆ ਸੈੱਟ ਹੋ ਰਿਹਾ। ਤੇ ਇੱਦਾਂ ਕਰਕੇ ਆਪਾਂ ਇਹਦੇ ਵਾਲ ਵੂਲ ਕੱਢ ਲਾਂਗੇ, ਇਹਨੂੰ ਇੱਕਦਮ ਸੈੱਟ ਕਰ ਲੈਣਾ। ਆਹ ਦੇਖ ਸਕਦੇ ਹੋ ਕੱਪੜੇ ਨੂੰ ਬਾਹਰ ਕੱਢ ਦੇਣਾ, ਜਿਹੜਾ ਸੀਨ ਲਗਾਉਣ ਤੋਂ ਜਿਹੜਾ ਉੱਪਰ ਹੀ ਉਹ ਨੀਚੇ ਵਾਲਾ ਕੱਪੜਾ ਇਹਨੂੰ ਆਪਾਂ ਇੱਦਾਂ ਬਾਹਰ ਕੱਢਣਾ, ਇਹਦੇ ਕੋਰਨਰ 'ਚ ਇੱਦਾਂ ਬਾਹਰ ਨਿਕਲ ਜਾਣਾ, ਠੀਕ ਹੈ ਜੀ। ਤਾਂ ਬਾਕਸ ਜਿੱਦਾਂ ਬਣਿਆ ਉੱਦਾਂ ਹੀ ਆਪਾਂ ਇਹਨਾਂ ਉਸ ਤੋਂ ਬਾਅਦ ਇਹਦੇ ਉੱਪਰ ਵੀ ਆਪਾਂ ਸੀਨ ਲਗਾ ਲੈਣੀ, ਠੀਕ ਹੈ ਜੀ। ਇਹ ਬਾਕਸ ਦੇ ਜਿਹੜਾ ਬਣਾਇਆ ਇਹਦੇ ਉੱਪਰ ਕਿਨਾਰੇ ਕਿਨਾਰੇ 'ਤੇ ਸੀਨ ਲਗਾਵਾਂਗੇ ਸਫਾਈ 'ਚ, ਤਾਂ ਕਿ ਸਾਡੀ ਪੋਕਿਟ ਵਧੀਆ ਲੱਗੇ, ਸਫਾਈ 'ਚ ਲੱਗੇ। ਤੇ ਉਸ ਤੋਂ ਬਾਅਦ ਆਪਾਂ ਦੇਖ ਸਕਦੇ ਹੋ ਤੁਸੀਂ ਕਿ ਸੀਨ ਲਗਾਤੀ ਹੈ। ਆਹ ਦੇਖੋ ਅੰਦਰ ਸਾਈਡ 'ਤੇ ਕੱਪੜਾ ਕਰਤਾ, ਸੀਨ ਲਗਾਤੀ। ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਪੋਕਿਟ ਨੂੰ ਆਪਾਂ ਖੋਲ੍ਹਣਾ ਪਹਿਲੇ। ਖੋਲ੍ਹਣ ਤੋਂ ਬਾਅਦ ਆਪਾਂ ਇਹਦੇ ਅੰਦਰ ਸਾਈਡ 'ਤੇ ਪੋਕਿਟ ਜੋੜਨੀ ਹੈ, ਇਹਦੇ ਗੁਲਾਈ ਦੇ ਨੀਚੇ ਇੱਥੇ ਸੀਨ ਲਗਾਉਣੀ ਆ। ਇਹਨੂੰ ਇੱਦਾਂ, ਆਹ ਦੇਖੋ ਇਹਨੂੰ ਇੱਦਾਂ, ਉਹ ਤੋਂ ਬਾਅਦ ਆਹ ਦੇ ਅੰਦਰ ਸਾਈਡ 'ਤੇ ਇੱਦਾਂ ਕਰਕੇ ਇਹਨੂੰ ਦੂਜੇ ਪਾਸੇ ਕਰਕੇ ਤੇ ਇਹਦੇ ਆਪਾਂ ਨੀਚੇ ਸੀਨ ਲਗਾਵਾਂਗੇ, ਯਾਨੀ ਕਿ ਪੋਕਿਟ ਨੀਚੋਂ ਬੰਦ ਕਰਾਂਗੇ, ਠੀਕ ਹੈ ਜੀ। ਇੱਥੋਂ ਤੱਕ ਸੀਨ ਲਗਾਉਣੀ ਹੈ ਸਿਰਫ, ਆਹ ਦੇਖੋ ਇਹ ਇੱਥੋਂ ਤੱਕ ਸਿਰਫ ਨੀਚੇ ਸੀਨ ਲਗਾਤੀ, ਦੇਖ ਸਕਦੇ ਤੁਸੀਂ। ਉਹ ਤੋਂ ਬਾਅਦ ਪੋਕਿਟ ਨੂੰ ਆਪਾਂ ਅੰਦਰ ਵਾਲੀ ਸਾਈਡ 'ਤੇ ਸੀਨ ਲਗਾਈਏ, ਠੀਕ ਹੈ ਜੀ। ਪੋਕਿਟ ਨੂੰ ਸਿੱਧਾ ਕਰਾਂਗੇ, ਆਹ ਦੇਖੋ ਪੋਕਿਟ ਨੂੰ ਸਿੱਧਾ ਕਰ ਲੈਣਾ, ਠੀਕ ਹੈ ਜੀ। ਇਹਨੂੰ ਸਿੱਧਾ ਕਰ ਲੈਣਾ ਚੰਗੀ ਤਰ੍ਹਾਂ, ਇਹਦੇ ਵਾਲ ਵੂਲ ਕੱਢ ਲੈਣੇ ਆ। ਤੇ ਤੁਸੀਂ ਚਾਹੋ ਇਹਦੇ ਉੱਪਰ ਵੀ ਜਿੱਥੇ ਸੀਨ ਲਗਾਈ ਮੈਂ ਅੰਦਰ ਸਾਈਡ ਤੇ, ਤੁਸੀਂ ਸਿੱਧੇ ਸਾਈਡ 'ਤੇ ਵੀ ਇਹਦੇ ਉੱਪਰ ਸੀਨ ਲਗਾ ਸਕਦੇ ਹੋ, ਦਬਾ ਸਕਦੇ ਹੋ ਇਹਨੂੰ ਸੀਨ ਨੂੰ। ਉਹ ਤੋਂ ਬਾਅਦ ਆਹ ਦੇਖੋ ਪੋਕਿਟ ਨੂੰ ਆਪਾਂ ਅੰਦਰ ਵਾਲੀ ਸਾਈਡ 'ਤੇ ਕਰਕੇ ਸਿੱਧਾ ਕਰਕੇ ਆਹ ਦੇਖੋ ਇੱਦਾਂ ਕਰਕੇ ਸੈੱਟ ਕਰ ਲੈਣਾ। ਸੈੱਟ ਕਰਨ ਤੋਂ ਬਾਅਦ ਆਹ ਦੇਖੋ ਆਹ ਦੇਖੋ, ਤੁਹਾਨੂੰ ਮੈਂ ਪੁੱਠੇ ਸਾਈਡ ਦਿਖਾਉਂਦੀ ਹਾਂ, ਬਹੁਤ ਹੀ ਵਧੀਆ ਮੇਰੀ ਪੋਕਟ ਬਣੀ ਆ। ਤੇ ਉਹ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਉੱਪਰ ਆਪਾਂ ਸੀਨ ਲਗਾਉਣੀ ਹੈ। ਇੱਦਾਂ ਕਰਕੇ ਇਹਨੂੰ ਕੱਪੜੇ ਸੈੱਟ ਕਰ ਲਾਂ ਇਹਦੇ ਉੱਪਰ, ਠੀਕ ਹੈ ਜੀ। ਤੇ ਇਹਦੇ ਪੋਕਟ ਦੇ ਆਦੇ ਉੱਪਰ ਵਾਲੀ ਸਾਈਡ ਪਿੱਛੇ ਪੋਕਟ ਲਗਾਈ, ਪਰ ਇੱਥੇ ਵੀ ਸੀਨ ਲਗਾਉਣੀ ਆਪਾਂ ਤੇ ਇਹਦੇ ਪਹਿਲਾਂ ਉੱਪਰ ਵੀ ਲਗਾਵਾਂਗੇ, ਪਹਿਲਾਂ ਉੱਪਰ ਲਗਾਵਾਂਗੇ, ਫਿਰ ਆਪਾਂ ਨੀਚੇ ਸੀਨ ਲਗਾਵਾਂਗੇ। ਆਦੇ ਉੱਪਰ ਲਗਾਤੀ ਪੋਕਟ ਜਿਹੜੀ ਹੈ ਕੱਪੜੇ ਨਾਲ ਅਟੈਚ ਕਰਤੀ ਹੈ। ਇਹ ਕਰਨੀ ਜ਼ਰੂਰੀ ਹੈ ਕਿਉਂਕਿ ਜਦੋਂ ਆਪਾਂ ਇਲਾਸਟਿਕ ਪਾਵਾਂਗੇ ਤਾਂ ਸਾਡੀ ਪੋਕਟ ਇਕੱਠੀ ਹੋ ਸਕਦੀ ਹੈ, ਇਸ ਲਈ ਆਹ ਦੇਖੋ, ਤੋਂ ਬਾਅਦ ਆਪਾਂ ਸਿੱਧੇ ਸਾਈਡ 'ਤੇ ਵੀ ਇੱਦਾਂ ਕਰਕੇ ਪੋਕਟ ਕੱਪੜੇ ਨਾਲ ਅਟੈਚ ਕਰ ਲੈਣੀ ਹੈ ਪਲਾਜੋ ਨਾਲ, ਠੀਕ ਹੈ ਜੀ। ਅਟੈਚ ਕਰਨ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਕਿ ਮੇਰੀ ਪੋਕਟ ਬਣ ਚੁੱਕੀ ਆ। ਉਹ ਤੋਂ ਬਾਅਦ ਆਪਾਂ ਇਹਦਾ ਬੈਕ ਕੱਪੜਾ, ਯਾਨੀ ਕਿ ਬੈਕ ਪਲਾਜੋ ਦਾ ਬੈਕ ਪੀਸ ਜੋੜ ਕੇ ਤੇ ਪਲਾਜੋ ਨੂੰ ਆਪਾਂ ਤਿਆਰ ਕਰ ਲੈਣਾ। ਦੇਖ ਸਕਦੇ ਹੋ ਤੁਸੀਂ ਸਿੱਧੇ ਸਾਈਡ 'ਤੇ ਇਹਦੇ ਉੱਪਰ ਵੀ ਆਪਾਂ ਸੀਨ ਲਗਾ ਸਕਦੇ ਜੇ ਚਾਹੋ ਤੇ, ਠੀਕ ਹੈ ਜੀ। ਤੇ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਿਆ ਪੋਕਟ ਲਗਾਣੀ, ਤੇ ਤੁਹਾਨੂੰ ਇਹ ਕਿੱਦਾਂ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਦੇਖ ਸਕਦੇ ਹੋ ਕਿੰਨੀ ਵਧੀਆ ਪੋਕਟ ਬਣੀ ਹੈ। ਤੇ ਉਸ ਤੋਂ ਬਾਅਦ ਆਪਾਂ ਇਹਦਾ ਬੈਕ ਪੀਸ ਲਵਾਂਗੇ ਤੇ ਬੈਕ ਪੀਸ ਆਪਾਂ ਦੋਨੋਂ ਸਾਈਡਾਂ ਤੇ ਅਟੈਚ ਕਰ ਦਾਂਗੇ। ਆਹ ਦੇਖੋ, ਇੱਧਰ ਵੀ ਔਰ ਦੂਜੀ ਸਾਈਡ ਤੇ ਵੀ ਆਪਾਂ ਇਹ ਦੇਖੋ ਇੱਦਾਂ ਅਟੈਚ ਕਰ ਦੇਣਾ ਪਲਾਜੋ ਦੇ ਨਾਲ, ਦੇਖ ਸਕਦੇ ਹੋ ਇੱਦਾਂ ਕਰਕੇ। ਤੇ ਦੋਨਾਂ ਸਾਈਡਾਂ ਤੇ ਪਲਾਜੋ ਦਾ ਦੋਨੋਂ ਪੀਸ ਅਟੈਚ ਕਰ ਦੇਣੇ ਆ। ਅਟੈਚ ਕਰਨ ਤੋਂ ਬਾਅਦ ਆਪਾਂ ਇਹਦੀ ਲਾਸਟਿਕ ਪਾਉਣੀ ਆ। ਲਾਸਟਿਕ ਪਾ ਕੇ ਤੇ ਇਹਦਾ ਮਤਲਬ ਨੀਚਿਓਂ ਫੋਲਡ ਕਰਕੇ ਪੌਂਚਾ ਔਰ ਫਿਟਿੰਗ ਦੀ ਸੀਨ ਲਗਾ ਲੈਣੀ ਹੈ ਤੇ ਪਲਾਜੋ ਬਣ ਕੇ ਤਿਆਰ ਹੈ। ਬਹੁਤ ਹੀ ਸੌਖਾ ਹੈ ਤੇ ਬਹੁਤ ਹੀ ਜਲਦੀ ਬਣ ਜਾਂਦਾ ਪਲਾਜੋ। ਸਲਵਾਰ ਨੂੰ ਟਾਈਮ ਲੱਗਦਾ, ਪਲਾਜੋ ਨੂੰ ਕੋਈ ਟਾਈਮ ਲੱਗਦਾ। ਤੇ ਉਸ ਤੋਂ ਬਾਅਦ ਮੈਂ ਲਾਸਟਿਕ ਲਈ, ਲਾਸਟਿਕ ਮੈਂ ਕਮਰ ਦੇ ਹਿਸਾਬ ਨਾਲ ਲਈ ਹੈ। ਜੇ ਤਾਂ ਮੇਰੀ ਛੱਤੀ ਇੰਚ ਇਹਦੀ ਕਮਰ ਸੀ ਮੇਰੀ, ਤੇ ਉਹ ਤੋਂ ਬਾਅਦ ਛੱਤੀ ਦਾ ਅਠਾਰਾਂ ਅਠਾਰਾਂ ਤੇ ਅਠਾਰਾਂ ਅਠਾਰਾਂ ਛੱਤੀ ਹੁੰਦੇ ਆ। ਤੇ ਉਸ ਤੋਂ ਬਾਅਦ ਮੈਂ ਦੋ ਇੰਚ ਐਕਸਟਰਾ ਲਈ ਹੈ, ਉੱਨੀ ਵੀਹ ਇੱਕ ਲੈ ਸਕਦੇ ਹਾਂ ਆਪਾਂ, ਯਾਨੀ ਕਿ ਮੈਂ ਵੀਹ ਇੰਚ, ਸਾਢੇ ਵੀਹ ਇੰਚ ਮੈਂ ਦਾ ਯਾਨੀ ਕਿ ਲਾਸਟਿਕ ਲੈ ਲਈ ਆ। ਤੇ ਲਾਸਟਿਕ ਲੈਣ ਤੋਂ ਬਾਅਦ ਆਪਾਂ ਲਾਸਟਿਕ ਨੂੰ ਫੋਲਡ ਕਰਕੇ ਤੇ ਇਹਨੂੰ ਜੋੜ ਲਿਆ ਸੀ ਗੁਲਾਈ 'ਚ। ਤੇ ਉਹ ਤੋਂ ਬਾਅਦ ਇਹਦੇ ਸੈਂਟਰ 'ਚ, ਦੋਨਾਂ ਸੈਂਟਰਾਂ 'ਚ ਇਹਨਾਂ ਦੋਨਾਂ ਨੂੰ ਲਾਸਟਿਕਾਂ ਨੂੰ ਜੋੜਨ ਤੋਂ ਬਾਅਦ ਆਪਾਂ ਇੱਥੇ ਖਿੱਚ ਖਿੱਚ ਕੇ ਤੇ ਦਬਾ ਦਬਾ ਕੇ ਕੱਪੜੇ ਨੂੰ ਖਿੱਚ ਕੇ, ਲਾਸਟਿਕ ਨੂੰ ਖਿੱਚ ਕੇ ਕੱਪੜੇ ਨੂੰ ਫੋਲਡ ਕਰਕੇ ਆਪਾਂ ਲਾਸਟਿਕ ਪਾ ਲੈਣੀ ਹੈ, ਠੀਕ ਹੈ ਜੀ। ਤੇ ਜੇ ਤੁਸੀਂ ਡਿਟੇਲ 'ਚ ਦੇਖਣਾ ਚਾਹੁੰਦੇ ਕਿ ਮੈਂ ਲਾਸਟਿਕ ਕਿਸ ਤਰ੍ਹਾਂ ਪਾਈ ਹੈ, ਤੇ ਉਹ ਤੁਸੀਂ ਮੈਂ ਅਲੱਗ 'ਚ ਵੀਡੀਓ ਪਾਵਾਂਗੀ ਕਿਉਂਕਿ ਇਹ ਵੀਡੀਓ ਬਹੁਤ ਲੰਬੀ ਹੋ ਰਹੀ ਹੈ। ਉਹ ਤੋਂ ਬਾਅਦ ਲਾਸਟਿਕ ਪਾਉਣ ਤੋਂ ਬਾਅਦ ਮੈਂ ਇਹਦੇ ਉੱਪਰ ਇਹਨੂੰ ਕੱਪੜਾ ਖਿੱਚ ਕੇ ਸੀਨ ਦਬਾ ਦਾਂਗੀ, ਠੀਕ ਹੈ ਜੀ, ਲਾਸਟਿਕ ਨੂੰ ਖਿੱਚ ਕੇ।
ਇਹਦੇ ਉੱਪਰ ਲਾਸਟਿਕ ਦੇ ਸੀਨ ਲਗਾਤੀ ਆ। ਆਹ ਦੇਖ ਸਕਦੇ ਤੁਸੀਂ, ਮੇਰੀ ਲਾਸਟਿਕ ਪੈ ਚੁੱਕੀ ਹੈ ਤੇ ਕਿੰਨੀ ਵਧੀਆ ਫਿਨਿਸ਼ਿੰਗ 'ਚ ਪਈ ਹੈ। ਤੇ ਉਹ ਤੋਂ ਬਾਅਦ ਨੀਚੇ ਆਪਾਂ ਇਹਦਾ ਪੌਂਚਾ ਫੋਲਡ ਕਰਕੇ ਤੇ ਫਿਟਿੰਗ ਦੀ ਸੀਨ ਲਗਾਤੀ। ਆਹ ਦੇਖ ਸਕਦੇ ਹੋ ਤੁਸੀਂ, ਮੈਂ ਮੇਰਾ ਪਲਾਜੋ ਤਿਆਰ ਹੋ ਗਿਆ ਤੇ ਬਹੁਤ ਹੀ ਵਧੀਆ ਬਣਿਆ। ਤੇ ਤੁਹਾਨੂੰ ਵੀਡੀਓ ਕਿੱਦਾਂ ਵੀਡੀਓ ਕਿੱਦਾਂ ਲੱਗੀ ਮੇਰੇ ਪਲਾਜੋ ਦੀ? ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਦੇਖਿਓ, ਟਰਾਈ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ। ਤੇ thank you for watching. ਠੀਕ ਹੈ ਜੀ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਤੁਹਾਨੂੰ ਮੈਂ ਵੇਅਰ ਕਰਕੇ ਦੱਸ ਰਹੀ ਹਾਂ, ਦੇਖ ਸਕਦੇ ਹੋ ਆ ਮੇਰੀ ਪੋਕਿਟ ਤੇ ਮੇਰਾ ਪਲਾਜੋ ਬਹੁਤ ਹੀ ਵਧੀਆ ਫਿਟਿੰਗ 'ਚ ਪਲਾਜੋ ਬਣਿਆ, ਬਹੁਤ ਹੀ ਕੰਫਰਟੇਬਲ ਪਲਾਜੋ ਬਣਿਆ। ਤੁਸੀਂ ਦੇਖ ਸਕਦੇ ਹੋ ਕਿ ਕੋਈ ਪੌਂਚੇ ਤੋਂ ਖਿੱਚ ਨਹੀਂ ਪੈ ਰਹੀ, ਕੋਈ ਚੜ੍ਹ ਨਹੀਂ ਰਿਹਾ ਨੀਚੇ, ਇੱਕਦਮ ਫਿਟਿੰਗ ਬਣਿਆ। ਜਿੱਦਾਂ ਆਪਾਂ ਬੈਕ ਸਾਈਡ ਦੋ ਇੰਚ ਐਕਸਟਰਾ ਲੈਣੇ ਤਾਂ ਕਰਕੇ ਲੈਣੇ ਆ ਕਿ ਸਾਨ ਸਾਡੇ ਪਲਾਜੋ ਤੇ ਕੋਈ ਖਿੱਚ ਨਾ ਪਵੇ, ਬੈਠਣ ਉੱਠਣ ਲੱਗੇ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ, ਤੇ ਉਹ ਦੋ ਇੰਚ ਲੈਣਾ ਬਹੁਤ ਜ਼ਰੂਰੀ ਆ। ਜਿੱਦਾਂ ਆਪਾਂ ਰੈਡੀਮੇਡ ਪੈਂਟਾਂ ਲੈਂਦੇ ਹਾਂ ਜਾਂ ਪਲਾਜ਼ੋ ਲੈਂਦੇ ਹਾਂ, ਤੁਸੀਂ ਧਿਆਨ ਕਰਿਓ, ਦੇਖਿਓ ਕਿ ਬੈਕ ਸਾਈਡ ਹਮੇਸ਼ਾ ਜ਼ਿਆਦਾ ਹੁੰਦਾ ਫਰੰਟ ਨਾਲੋਂ, ਠੀਕ ਹੈ ਜੀ, ਆਸਣ ਵਾਲੀ ਸਾਈਡ ਤੇ। ਇਹ ਤਾਂ ਕਰਕੇ ਲੈਂਦੇ ਆ ਕਿ ਸਾਨੂੰ ਬੈਠਣ ਲੱਗੇ ਸਾਡਾ ਪਲਾਜ਼ੋ ਨੀਚੇ ਨਾ ਜਾਏ, ਗਿਰੇ ਨਾ ਔਰ ਖਿੱਚ ਨਾ ਪਵੇ। ਤੇ ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ, ਦੇਖੋ ਪੌਂਚੇ ਦੀ ਫਿਟਿੰਗ, ਸੱਤ ਇੰਚ ਮੈਂ ਪੌਂਚਾ ਲੈ ਕੇ ਤੇ ਫਿਟਿੰਗ 'ਚ ਬਣਾਇਆ ਪਲਾਜ਼ੋ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਿਹਨਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਕਮੈਂਟ 'ਚ ਦੱਸਿਓ ਬਣਾ ਕੇ ਤੁਸੀਂ ਵੀ ਪਲਾਜ਼ੋ ਤੁਹਾਡਾ ਕਿਸ ਤਰ੍ਹਾਂ ਪਲਾਜ਼ੋ ਬਣਿਆ। ਠੀਕ ਹੈ ਜੀ, ਓਕੇ ਜੀ, ਬਾਏ ਜੀ, thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।